ਸ਼ੀਖਾਲ ਜੀ ਮੈਂ ਤੁਹਾਡੇ ਨਾਲ ਰਵਨੀਤ ਤੇ ਤੁਸੀਂ ਦੇਖ ਰਹੇ ਹੋ ਡीडीसी ਆਨਲਾਈਨ ਚੌਥੀ ਫਲਾਈਟ ਦੇ ਵਿੱਚੋਂ ਡਿਪੋਰਟ ਹੋ ਕੇ ਆਏ ਪੰਜਾਬ ਦੇ ਚਾਰ ਨੌਜਵਾਨਾਂ ਦੇ ਵਿੱਚੋਂ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜੋਧਪੁਰ ਦਾ ਰਹਿਣ ਵਾਲਾ ਜੁਗਰਾਤ ਸਿੰਘ ਨਾਮ ਦਾ ਨੌਜਵਾਨ ਸੀ ਜਿਨ੍ਹਾਂ ਦੇ ਵੱਲੋਂ ਆਪਣੀ ਪੂਰੀ ਕਹਾਣੀ ਆਪ ਬੀਤੀ ਸੁਣਾਉਂਦੇ ਹੋਏ ਕਿਹਾ ਕਿ ਆਪਣੇ ਹਿੱਸੇ ਦੀ ਸਾਰੀ ਖੇਤੀ ਜ਼ਮੀਨ ਵੇਚ ਕੇ ਕੁਝ ਕਰਜ਼ ਵੀ ਲੈ ਕੇ ਉਹ ਕਰੀਬ 40 ਲੱਖ ਰੁਪਏ ਇਕੱਠਾ ਕਰਕੇ ਆਪਣਾ ਭਵਿੱਖ ਸੁਧਾਰਨ ਲਈ ਵਿਦੇਸ਼ ਅਮਰੀਕਾ ਦੇ ਵਿੱਚ ਗਿਆ ਸੀ ਆਓ ਜਾਣਦੇ ਹਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ 25 ਜੁਲਾਈ ਨੂੰ ਗਿਆ ਸੀ ਜਿੱਥੋਂ ਫਿਰ ਸੂਰੀ ਨੇ ਬਈ ਇਹਨਾਂ ਨੇ ਸਾਨੂੰ ਦੱਸ ਦੇਣ ਰੋਕਿਆ ਉੱਥੋਂ ਸਾਨੂੰ ਕਿਹਾ ਕਿ ਤੁਹਾਡੀ ਇੱਥੋਂ ਬਾਇਓਮੈਟਰੀ ਕਰਾਵਾਂਗੇ ਤੁਹਾਨੂੰ ਇੱਕ ਨੰਬਰ ਜੀ ਵਿਜੀਲਵਾਵਾਂਗੇ ਫਿਰ ਗੱਡੀ ਇਹਨਾਂ ਨੂੰ ਭੇਜਾਂਗੇ ਤੇ ਉੱਥੇ 10 ਦਿਨ ਰੋਕਿਆ ਸਾਨੂੰ ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਊਟ ਡੂੜੀ ਸਭ ਡਾਕ ਕਰਾਣੇ ਲੱਲੇ ਹੜੋ ਸਾਰਾ ਕੁਝ ਪਾਸਪੋਰਟ ਸਭ ਕੁਝ ਲੱਲੇ ਫਿਰ 10 ਦਿਨ ਉੱਥੇ ਬਹਾਲਿਆ ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ ਉੱਥੋਂ ਤੁਹਾਡਾ ਗਾੜੀ ਕਾਰਵਾਈ ਕਰਾਂਗੇ ਉੱਥੋਂ ਫਿਰ ਸਾਨੂੰ ਸੇਪਰਾ ਹੀ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ ਕਾ ਲੈ ਜੀ ਕਿਉਂਕਿ ਬਨਾਮਾ ਜੰਗਲਸਾਨੀ ਵੀ ਗਏ ਜੀ ਬਨਾਮਾ ਸਾਰੇ ਹਲਾਤ ਜੀ ਮਾਰੇ ਜੀ ਬਨਾਮਾ ਤੇ ਬਹੁਤ ਜ਼ਿਆਦਾ ਜੀ ਜੋ ਨੋਜ ਉਹਨਾਂ ਦੀ ਆ ਹਾਂਜੀ ਇਦਾਂ ਹੀ ਲਾਸਾਂ ਪਈ ਪਈਆਂ ਜੀ ਹੱਡੀਆਂ ਪਈਆਂ ਪਿੰਜਰ ਪਈਆਂ ਇਦਾਂ ਅੱਡੇ ਨਾਲ ਅਜ ਤੋਂ ਕੁਝ ਸਮੇਂ ਪਹਿਲੇ ਇੱਕ ਮੋੜਾ ਸੀ ਜੀ ਅੰਬਰਸਰ ਦਾ ਅਮਰਜੀਤ ਨਾ ਹੀ ਮੋੜੇ ਦਾ ਉਹਦੀ ਡੈਥ ਹੋਈ ਓਦੋਂ ਆਪਾਂ ਕਲੰਪੀਆ ਸੀ ਜੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤੇ ਉਹਦੀ ਓਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ ਓਦਾਂ ਹੀ ਉਹਦੇ ਕੱਪੜੇ ਕੁਪਰੇ ਜਿਹੇ ਓਦਾਂ ਵੀ ਅਖੇ ਬੋਡੀ ਪੂਰੀ ਡੈੱਡ ਉਹਨੂੰ ਜਿਹੜਾ ਪੇਪਰ ਸਲਵਟ ਪਾਹਂਦੇ ਉੱਥੇ ਹੀ ਜਾਂ ਫਿਰ ਡੌਂਕਰ ਉਹ ਲਾਸ ਨੂੰ ਚੁੱਕ ਕੇ ਤੇ ਪਾਣੀ ਸੁੱਟ ਦਿੰਦਾ ਅਸੀਂ ਅਸੀਂ ਹਾ ਜਾਣਗੇ ਸਰ ਅਸੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ ਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ ਰਾਤ ਨੂੰ 10 11 12 ਵਜੇ ਹੀ ਯਾਰੀ ਜੋਨਾ ਬਾਰਡਰ ਕ੍ਰੋਸ ਕੀਤਾ ਹੈ ਲੋਨਕਰਨ ਕਰਾਇਆ ਜੀ ਸਰ ਕੈਂਪ ਚ ਉੱਥੋਂ ਮੁੜ ਕੇ 7 8 ਨੂੰ ਹੀ ਕੈਂਪ ਚ ਪਹੁੰਚੇ ਉੱਥੇ ਚੌਂਕੀ ਚ ਉਹਨਾਂ ਸਿਆਨ ਸੂਨ ਫਿੰਗਰਫੁੱنگਰ ਕਰਾਏ ਆ ਫਿਰ ਉਹਨਾਂ ਕੈਂਪ ਚ ਲੈ ਗਏ ਚੌਂਕੀ ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਬਨਾਮਾ ਰਿਪੋਰਟ ਕਰਤਾ ਕਿੱਥੇ ਰਹੀ ਸਰ 14 ਨੂੰ ਬਨਾਮਾ ਆਏ ਉਹਨਾਂ ਦੇ ਕੋਈ ਯੂਐਨ ਵਾਲੀ ਕੋਈ ਸਸਤਾ ਹੈ ਜੀ ਉਹ ਓਆਈਐਮ ਵਾਲਿਆਂ ਦੀ ਤੇ ਉਹਨਾਂ ਨੇ ਉਹਨਾਂ ਦੇ ਅੰਡਰ ਜੀ ਆਹੀ ਉਹਨਾਂ ਨੇ ਸਾਨੂੰ ਉੱਥੇ ਹੋਟਲ ਜਿਹਾ ਰੱਖਿਆ ਜੀ ਇੰਡੀਆ ਨਹੀਂ ਜਦੋਂ ਉਹ ਜਹਾਜ਼ ਵਿੱਚ ਆਏ ਆ ਉਹਦੇ ਵਿੱਚ ਆਹੀ ती तो प्लस इंडियन ही बाकी होर कंट्रिया दूजे भी मतलब साठ सत्तर जने जहाज आए जो आर्मी के जहाज है जरा पनामा सब पूरा होटल जी है जी पूरी आर्मी लगी है जी रूम च कोई बाहर आना खोज करना गेट के गाड़ी आर्मी आए दो गेट की गाड़ी खड़ोता हों नहीं पैसेंजर फ्लैट ही दूजी आर्मी की नहीं तुर्की उज्या फ्लैटाई आई पिछे जेरियां लाइके पनामा ताकि इतों गाड़ी कोई बेरी नहीं बद्धी ਕੋਈ ਨਹੀਂ ਲੈ ਪਾਸਪੋਰਟ ਲੈ ਲਈ ਜਾਂ ਮਨ ਲਾ エアਪੋਰਟ ਨੂੰ ਪਾਇਲਟ ਵਾਲਿਆਂ ਦੇ ਦਿੰਦੇ ਸੀ ਜਾਂ ਫਿਰ ਉਸ ਨੂੰ ਜਾਂ ਪਾਸਪੋਰਟ ਫਰਾਂਸ ਦੇ ਵਿੱਚ ਜਿੱਥੇ ਅਗਲੀ ਸਟੇ ਆ ਵੀ ਉਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਦੇ ਦਿਓ ਜਾਂ ਕਿੰਨੂੰ ਵੀ ਜੇ ਆਪਾਂ ਜੰਨਾਂ ਜਾਂ ਆਪਾਂ ਕਿ ਪਾਸ ਜੰਨ ਕੋਈ ਦੀ ਸੁਪਨਾ ਦੇ ਸੋਚਦਾ ਹੀ ਆ ਜੀ ਕਰ ਜਾ ਚੁੱਕਿਆ ਬੈਲੀ ਵੇ ਕੇ ਜੀ ਸੋਚਿਆ ਜੀ ਵੀ ਕੋ ਕਮਾਵਾਂਗੇ ਕਰਾਂਗੇ ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ ਇੱਕ ਕੁਝ ਘੰਟਾ ਦੀ ਡੇਲ ਕਰਕੇ ਵੀ ਹੋਇਆ ਜੀ ਕੋ